Khanna ਪੁਲਿਸ ਦਾ ਵੱਡਾ ਦਾਅਵਾ, ਗੋਲਡੀ ਬਰਾੜ ਦੇ ਦੋ ਸ਼ੂਟਰ ਭਰਾਵਾਂ ਨੂੰ ਗ੍ਰਿਫਤਾਰ ਕਰਨ ਦਾ ਕੀਤਾ ਦਾਅਵਾ। ਕਿਹਾ USA ਤੋਂ ਆਈ ਸੀ ਸੁਪਾਰੀ। ਖੰਨਾ 'ਚ ਕੱਪੜਾ ਵਪਾਰੀ ਤੇ ਕਥਿਤ ਤੌਰ ਤੇ ਗੋਲੀਆਂ ਚਲਾਉਣ ਵਾਲੇ ਵਿਸ਼ਾਲ ਤੇ
ਦੱਸਣਾ ਚਾਹੁੰਦੀ ਹਾਂ ਕਿ ਜਨਰਲੀ ਜਿਹੜੇ ਇਹ ਕੰਟਰੈਕਟ ਕਿਲਿੰਗ, ਜਿਹੜੇ ਸੁਪਾਰੀ ਦੇ ਕੇ ਇਹ ਅਪਰਾਧ ਕਰਾਏ ਜਾਂਦੇ ਨੇ ਜਾਂ ਜਿਹੜੀ ਐਕਸਟੋਰਸ਼ਨ ਕਿਲਿੰਗਸ, ਐਕਸਟੋਰਸ਼ਨ ਫਾਇਰਿੰਗਸ ਹੁੰਦੀਆਂ ਨੇ, ਬਸਟ ਕਰ ਪਾਉਂਦੇ ਹਾਂ। ਮਾਸਟਰਮਾਈਂਡ ਜਿਹੜਾ ਕਿ ਇੰਡੀਆ ਵਿਖੇ ਜਾਂ ਕਿਸੇ ਫੋਰਨ ਕੰਟਰੀ ਵਿੱਚ ਬੈਠਾ ਹੁੰਦਾ ਹੈ, ਅਸੀਂ ਉਹਨਾਂ ਨੂੰ ਟਰੇਸ ਕਰ ਪਾਉਂਦੇ ਹਾਂ, ਪਰ ਜਿਹੜੇ ਇਹਨਾਂ ਦੇ ਸ਼ੂਟਰ ਹੁੰਦੇ ਨੇ, ਇਹਨਾਂ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਪੁਲਿਸ ਦਾ ਵੱਡਾ ਦਾਅਵਾ, ਗੋਲਡੀ ਬਰਾੜ ਦੇ ਦੋ ਸ਼ੂਟਰ ਭਰਾਵਾਂ ਨੂੰ ਗ੍ਰਿਫਤਾਰ ਕਰਨ ਦਾ ਕੀਤਾ ਦਾਅਵਾ। ਕਿਹਾ USA ਤੋਂ ਆਈ ਸੀ ਸੁਪਾਰੀ। ਖੰਨਾ 'ਚ ਕੱਪੜਾ ਵਪਾਰੀ ਤੇ ਕਥਿਤ ਤੌਰ ਤੇ ਗੋਲੀਆਂ ਚਲਾਉਣ ਵਾਲੇ ਵਿਸ਼ਾਲ ਤੇ ਗੋਰਾ ਕਾਬੂ। ਕਿਹਾ ਖੰਨਾ ਪੁਲਿਸ ਨੇ ਤੋੜਿਆ ਗੈਂਗਸਟਰਾਂ ਦਾ ਲੱਕ, ਦੋ ਸਗੇ ਭਰਾ ਨਿਕਲੇ ਸ਼ੂਟਰ। ਐਸਐਸਪੀ ਦਰਪਨ ਆਹਲੂਵਾਲੀਆ ਦਾ ਵੱਡਾ ਖੁਲਾਸਾ, ਖੰਨਾ ਪੁਲਿਸ ਨੇ ਦਬੋਚੇ ਦੋ ਕੰਟਰੈਕਟ ਕਿਲਰ ਭਰਾ ਜੋ ਅਮਰੀਕਾ ਬੈਠੇ ਹੈਂਡਲਰ ਅਤੇ ਗੋਲਡੀ ਬਰਾੜ ਦੇ ਇਸ਼ਾਰੇ ਤੇ ਕਰਦੇ ਸੀ ਵਾਰਦਾਤਾਂ, ਫਿਰੋਜ਼ਪੁਰ ਤੋਂ ਹੋਏ ਗ੍ਰਿਫਤਾਰ। ਦੱਸਿਆ ਕਿ ਸਿਗਨਲ ਐਪ ਰਾਹੀਂ ਮਿਲਦੀ ਸੀ ਸੁਪਾਰੀ, 20,000 ਤੋਂ 2 ਲੱਖ ਦੇ ਲਾਲਚ 'ਚ ਨੌਜਵਾਨ ਬਣੇ ਗੈਂਗਸਟਰ। ਨਮਸਕਾਰ। ਖੰਨਾ ਦੇ ਐਸਐਸਪੀ ਦਰਪਨ ਆਹਲੂਵਾਲੀਆ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੁਲਿਸ ਨੇ ਅੱਜ ਅਪਰਾਧ ਦੀ ਦੁਨੀਆ 'ਚ ਵੱਡੀ ਸੱਟ ਮਾਰੀ ਹੈ। ਗੋਲਡੀ ਬਰਾੜ ਅਤੇ ਅਮਰੀਕਾ ਬੈਠੇ ਹੈਂਡਲਰਾਂ ਦਾ ਕੰਟਰੈਕਟ ਕਿਲਿੰਗ ਨੈਟਵਰਕ ਤਹਿਸ ਨਹਿਸ ਕਰ ਦਿੱਤਾ ਗਿਆ ਹੈ। ਐਸਐਸਪੀ ਦਰਪਨ ਆਹਲੂਵਾਲੀਆ ਦੀ ਅਗਵਾਈ 'ਚ ਪੁਲਿਸ ਨੇ ਫਿਰੋਜ਼ਪੁਰ ਦੇ ਦੋ ਸਗੇ ਭਰਾਵਾਂ ਵਿਸ਼ਾਲ ਅਤੇ ਗੋਰਾ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੇ ਪੈਸਿਆਂ ਦੇ ਲਾਲਚ 'ਚ ਖੰਨਾ ਦੇ ਕੱਪੜਾ ਵਪਾਰੀ ਆਸ਼ੂ ਵਿਜਨ ਦੇ ਘਰ ਤੇ ਗੋਲੀਆਂ ਚਲਾਈਆਂ ਤੇ ਦਹਿਸ਼ਤ ਫੈਲਾਈ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਕੱਟ ਆਊਟ ਤਰੀਕੇ ਨਾਲ ਵਰਤਿਆ ਜਾ ਰਿਹਾ ਸੀ ਤਾਂ ਜੋ ਮਾਸਟਰਮਾਈਂਡ ਤੱਕ ਪੁਲਿਸ ਨਾ ਪਹੁੰਚ ਸਕੇ, ਪਰ ਖੰਨਾ ਪੁਲਿਸ ਦੀ ਮੁਸਤੈਦੀ ਅੱਗੇ ਗੈਂਗਸਟਰਾਂ ਦੀ ਹਰ ਚਾਲ ਫੇਲ ਹੋ ਗਈ।
ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਗੈਂਗਸਟਰਾਂ ਦੇ ਵਾਰ ਮੁਹਿੰਮ ਦੇ ਤਹਿਤ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ। ਇਹਦੇ ਵਿੱਚ ਅਸੀਂ ਸਕਸੈਸਫੁਲੀ ਦੋ ਸ਼ੂਟਰ ਭਰਾਵਾਂ ਨੂੰ ਅਰੈਸਟ ਕਰਕੇ ਦੋ ਵੱਖ-ਵੱਖ ਕੰਟਰੈਕਟ ਕਿਲਿੰਗ ਨੈਟਵਰਕਸ ਦਾ ਪਰਦਾਫਾਸ਼ ਕੀਤਾ ਹੈ। ਇਹ ਦੋਨੋਂ ਭਰਾਵਾਂ ਦੇ ਨਾਂ ਹਨ 25 ਸਾਲਾਂ ਦਾ ਵਿਸ਼ਾਲ ਪੁੱਤਰ ਸਤਪਾਲ, ਨਿਜ਼ਾਮੁਦੀਨ ਬਸਤੀ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ, ਅਤੇ ਦੂਜਾ ਜਿਹੜਾ ਕਿ ਇਹਦਾ ਛੋਟਾ ਭਰਾ ਹੈ 23 ਸਾਲਾਂ ਦਾ ਗੋਰਾ ਪੁੱਤਰ ਸਤਪਾਲ।
ਇਹਦੇ ਵਿੱਚ ਜਿਹੜੀ 18 ਤੇ 19 ਜਨਵਰੀ ਦੀ ਦਰਮਿਆਨੀ ਰਾਤ ਐਕਸਟੋਰਸ਼ਨ ਤੋਂ ਬਾਅਦ ਫਾਇਰਿੰਗ ਹੋਈ ਸੀ ਕੱਪੜਾ ਵਪਾਰੀ ਖਟੀਕਾ ਮੁਹੱਲਾ ਦੇ ਰਹਿਣ ਵਾਲੇ ਆਸ਼ੂ ਵਿਜਨ ਦੇ ਘਰ ਦੇ ਬਾਹਰ, ਉਹਦਾ ਜਿਹੜਾ ਸ਼ੂਟਰ ਸੀ ਵਿਸ਼ਾਲ, ਉਹਨੂੰ ਅਰੈਸਟ ਕੀਤਾ ਗਿਆ ਹੈ। ਵਿਸ਼ਾਲ ਉਹੀ ਅਕਿਊਜ਼ਡ ਹੈ ਜਿਨੇ ਇਹਦੀ ਗੱਡੀ ਤੇ ਵੀ ਪੈਟਰੋਲ ਪਾ ਕੇ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ। ਜਿਹੜਾ ਦੂਸਰਾ ਹੈ ਇਹਦਾ ਛੋਟਾ ਭਰਾ ਗੋਰਾ, ਗੋਰਾ ਦੋ ਮੁਕੱਦਮਿਆਂ ਵਿੱਚ ਲੋੜੀਂਦਾ ਸੀ, ਚਮਕੌਰ ਸਾਹਿਬ ਅਤੇ ਮਾਛੀਵਾੜਾ ਸਾਹਿਬ ਦੇ। 161, 108/25 ਮਾਛੀਵਾੜਾ ਸਾਹਿਬ ਅਤੇ 61/25 ਚਮਕੌਰ ਸਾਹਿਬ। ਚਮਕੌਰ ਸਾਹਿਬ ਤੇ ਮਾਛੀਵਾੜਾ ਸਾਹਿਬ ਦੇ ਸਾਰੇ ਮੁਕੱਦਮਿਆਂ ਦੀ ਤਾਰਾਂ ਇਕੱਠੇ ਜੁੜਦੀਆਂ ਨੇ। USA ਦਾ ਰਹਿਣ ਵਾਲਾ ਹੈ ਸਰਬਜੀਤ ਉਰਫ ਸਾਬੀ, ਜਿਹਨੂੰ ਲੱਗਿਆ ਕਿ ਉਹਦੀ ਬੀਵੀ ਦਾ ਕੋਈ ਇਲਿਸਿਟ ਰਿਲੇਸ਼ਨਸ਼ਿਪ ਹੈ ਕਿਸੇ ਇੱਕ ਬੰਦੇ ਨਾਲ ਦੋਵਾਂ ਚੋਂ। ਇਹਨੇ ਕੰਟਰੈਕਟ ਕਿਲਿੰਗ ਸੁਪਾਰੀ ਦਿੱਤੀ ਇਹ ਦੋਨੋਂ ਬੰਦਿਆਂ ਦੇ ਭਰਾਵਾਂ ਦੀ, ਜਿਹੜੇ ਕਿ ਮਾਛੀਵਾੜਾ ਸਾਹਿਬ ਅਤੇ ਚਮਕੌਰ ਸਾਹਿਬ ਵਿਖੇ ਰਹਿੰਦੇ ਸਨ। ਅਤੇ ਉਸ ਤੋਂ ਬਾਅਦ ਇਹ ਮੁਕੱਦਮੇ ਦਰਜ ਹੁੰਦੇ ਨੇ ਤੇ ਹੁਣ ਅਸੀਂ ਇਸ ਜਿਹੜਾ ਭਗੌੜੇ ਸ਼ੂਟਰ ਦੀ ਵੀ ਅਰੈਸਟ ਪਾ ਲਿੱਤੀ ਹੈ, ਗੋਰਾ। ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਨਰਲੀ ਜਿਹੜੇ ਇਹ ਕੰਟਰੈਕਟ ਕਿਲਿੰਗ, ਜਿਹੜੇ ਸੁਪਾਰੀ ਦੇ ਕੇ ਇਹ ਅਪਰਾਧ ਕਰਾਏ ਜਾਂਦੇ ਨੇ ਜਾਂ ਜਿਹੜੀ ਐਕਸਟੋਰਸ਼ਨ ਕਿਲਿੰਗਸ, ਐਕਸਟੋਰਸ਼ਨ ਫਾਇਰਿੰਗਸ ਹੁੰਦੀਆਂ ਨੇ, ਇਹਦੇ ਵਿੱਚ ਜਨਰਲੀ ਅਸੀਂ ਮੋਡਿਊਲ ਤਾਂ ਬਸਟ ਕਰ ਪਾਉਂਦੇ ਹਾਂ। ਮਾਸਟਰਮਾਈਂਡ ਜਿਹੜਾ ਕਿ ਇੰਡੀਆ ਵਿਖੇ ਜਾਂ ਕਿਸੇ ਫੋਰਨ ਕੰਟਰੀ ਵਿੱਚ ਬੈਠਾ ਹੁੰਦਾ ਹੈ, ਅਸੀਂ ਉਹਨਾਂ ਨੂੰ ਟਰੇਸ ਕਰ ਪਾਉਂਦੇ ਹਾਂ। ਪਰ ਜਿਹੜੇ ਇਹਨਾਂ ਦੇ ਸ਼ੂਟਰ ਹੁੰਦੇ ਨੇ, ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ ਹੋ ਜਾਂਦਾ ਹੈ ਪੁਲਿਸ ਲਈ, ਕਿਉਂਕਿ ਇਹਦੇ ਵੱਖ-ਵੱਖ ਕਾਰਨ ਹਨ। ਪਹਿਲਾਂ ਤਾਂ ਇਹ ਐਪਸ ਇਸਤੇਮਾਲ ਕਰਦੇ ਨੇ ਜਿਹੜੇ ਟਰੇਸ ਨਹੀਂ ਹੋ ਪਾਉਂਦੀਆਂ, ਜਿਵੇਂ ਕਿ ਟੈਲੀਗ੍ਰਾਮ, ਸਿਗਨਲ ਐਪ ਆਦਿ, ਜਿਨ੍ਹਾਂ ਤੋਂ ਸਾਨੂੰ ਇਨਫੋਰਮੇਸ਼ਨ ਮੁਹੱਈਆ ਕਰਾਉਣ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ। ਦੂਜੀ ਗੱਲ ਹੁੰਦੀ ਹੈ ਕਿ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਹੈ ਕਿ ਇਹ ਉਹ ਵਾਲੇ ਸ਼ੂਟਰਸ, ਉਹ ਵਾਲੇ ਕ੍ਰਿਮੀਨਲਸ ਦਾ ਇਸਤੇਮਾਲ ਕਰਦੇ ਨੇ ਜਿਨ੍ਹਾਂ ਦੀ ਕੋਈ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਨਹੀਂ ਹੁੰਦੀ। ਜਿਵੇਂ ਕਿ ਇਹ ਦੋਨੋਂ ਭਰਾ ਵਿਸ਼ਾਲ ਤੇ ਗੋਰਾ, ਜਿਨ੍ਹਾਂ ਦੀ ਇਹ ਵਿਸ਼ਾਲ ਦੇ ਇੱਕ ਪਰਚਾ ਤੇ ਗੋਰੇ ਦੇ ਇਹ ਦੋ ਪਰਚੇ ਰੋਪੜ ਤੇ ਖੰਨਾ ਦੇ ਇਲਾਵਾ ਕੋਈ ਵੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸੀ। ਤੀਜਾ ਕਾਰਨ ਹੁੰਦਾ ਹੈ ਕਿ ਕਟਆਊਟਸ ਇਸਤੇਮਾਲ ਕੀਤੇ ਜਾਂਦੇ ਨੇ। ਕਟਆਊਟ ਦਾ ਮਤਲਬ ਹੈ ਕਿ ਜੇਕਰ ਦੋ ਜਨ ਨੇ ਜਿਹੜੇ ਪੂਰੇ ਲਿੰਕੇਜ ਦੇ ਨੈਟਵਰਕ ਦੇ ਹਿੱਸੇ ਨੇ, ਜਿਨ੍ਹਾਂ ਦੇ ਵਿੱਚ ਸਾਜੋ ਸਮਾਨ, ਵੈਪਨ, ਕਮਿਸ਼ਨ ਆਦਿ ਦਾ ਲੈਣ ਦੇਣ ਹੁੰਦਾ ਹੈ, ਇਹ ਦੋਨੋਂ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ, ਜਿਹਦੇ ਕਾਰਨ ਸਾਰੀ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਖੰਗਾਲਣ ਵਿੱਚ ਸਾਨੂੰ ਦਿੱਕਤ ਆਉਂਦੀ ਹੈ। ਪਰ ਸਕਸੈਸਫੁਲੀ ਬੜੀ ਹੀ ਮਿਹਨਤ ਨਾਲ ਨਵੇਂ ਮੁਕੱਦਮੇ ਹੀ ਨਹੀਂ ਬਲਕਿ ਜਿਹੜੇ ਪੁਰਾਣੇ 2025 ਦੇ ਮੁਕੱਦਮੇ ਸੀ, ਜਿਹੜਾ ਚਮਕੌਰ ਸਾਹਿਬ ਰੋਪੜ ਦਾ ਮੁਕੱਦਮਾ ਹੈ ਇਹ 5ਵੇਂ ਮਹੀਨੇ 2025 ਦਾ ਹੈ ਤੇ ਜਿਹੜਾ ਮਾਛੀਵਾੜਾ ਸਾਹਿਬ ਦਾ ਹੈ ਇਹ ਜੁਲਾਈ 2025 ਦਾ ਹੈ। ਪੁਰਾਣੇ ਮੁਕੱਦਮੇ ਵਿੱਚ ਵੀ ਜਿਨ੍ਹਾਂ ਦੇ ਵਿੱਚ ਇਹ ਭਗੌੜੇ ਸ਼ੂਟਰ ਸੀ, ਉਹਨਾਂ ਨੂੰ ਕੱਢ ਕੇ ਦੁਬਾਰਾ ਤੋਂ ਡਿਲੀਜੈਂਟਲੀ ਇਨਵੈਸਟੀਗੇਸ਼ਨ ਕਰਕੇ ਖੰਨਾ ਪੁਲਿਸ ਨੇ ਸਕਸੈਸਫੁਲੀ ਇਹ ਦੋਨੋਂ ਸ਼ੂਟਰ ਭਰਾਵਾਂ ਨੂੰ ਕਾਬੂ ਕੀਤਾ ਹੈ। ਜਿਹੜਾ ਖੰਨੇ ਦਾ ਆਸ਼ੂ ਵਿਜਨ ਮੁਦਈ ਵਾਲੇ ਕੇਸ ਵਿੱਚ ਇਹਨੂੰ 20,000 ਕਮਿਸ਼ਨ ਮਿਲਿਆ ਸੀ ਤੇ ਜਿਹੜਾ ਕਿ ਮਾਛੀਵਾੜਾ ਸਾਹਿਬ ਦਾ ਹੈ, ਇਹਦੇ ਵਿੱਚ ਟੋਟਲ ਕਮਿਸ਼ਨ 2 ਲੱਖ ਮਿਲਿਆ ਸੀ, ਜਿਹਨੂੰ ਕਿ ਇਹਨਾਂ ਨੇ ਬਾਅਦ ਚੋਂ ਵੰਡਿਆ।
ਸਰ, ਖੰਨਾ ਇਨਸੀਡੈਂਟ ਲਈ ਇਹਨਾਂ ਨੂੰ ਕਿਹਨਾਂ ਨੇ ਹਾਇਰ ਕੀਤਾ ਸਰ? ਕਿੱਦਾਂ ਇਹਦਾ ਮਿਲਾਪ ਹੋਇਆ ਜੀ?
ਜਿਹੜਾ ਖੰਨਾ ਇਨਸੀਡੈਂਟ ਹੈ, ਜਿਹਦੇ ਵਿੱਚ ਕੱਪੜਾ ਵਪਾਰੀ ਮਦਈ ਸਨ, ਇਹਦੇ ਵਿੱਚ ਅਸੀਂ ਆਲਰੇਡੀ ਪੰਜ ਅਰੈਸਟਾਂ ਕਰ ਚੁੱਕੇ ਹਾਂ, ਯਾਨੀ ਕਿ ਜਿਹੜਾ ਇਹਨਾਂ ਦਾ ਲੋਕਲ ਨੋਡ ਹੈ, ਜਿਨ੍ਹਾਂ ਨੇ ਸਾਰੀ ਇੰਟੈਲ ਪ੍ਰੋਵਾਈਡ ਕੀਤੀ, ਰੈਕੀ ਕੀਤੀ ਆਦਿ। ਦੂਸਰਾ ਹੈ ਜਿਹੜਾ ਇਹਨਾਂ ਨੇ ਇਹਨਾਂ ਨੂੰ ਠਹਿਰ ਦਿੱਤੀ, ਇਹਨਾਂ ਦੇ ਲੌਜਿਸਟਿਕਸ ਪ੍ਰੋਵਾਈਡਰ ਸੀ, ਉਹਨਾਂ ਨੂੰ ਵੀ ਅਰੈਸਟ ਕਰ ਚੁੱਕੇ ਹਾਂ। ਤੀਸਰਾ ਹੈ ਕਿ ਜਿਹੜੇ ਇਹਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦੇ ਵੱਲੋਂ ਫਿਰੌਤੀ ਦੀ ਕਾਲ ਕਰਵਾਈ, ਜਿਹਨੂੰ ਉਹਨੇ ਅੱਗੇ ਅਪਰੋਚ ਕਰਵਾਇਆ ਸੀ, ਉਹਦੀ ਵੀ ਅਰੈਸਟ ਹੋ ਗਈ ਹੈ। ਇਹਦੇ ਵਿੱਚ ਜਿਹੜਾ ਵਿੱਕੀ ਵਿਕਰਮ ਉਰਫ ਵਿੱਕੀ ਟੈਲਾ ਹੈ, ਜਿਹੜਾ ਕਿ ਸਸਪੈਕਟਡ ਹੈ ਕਿ ਇਹ ਅਬਸਕੌਂਡਿੰਗ ਅਬਰੋਡ ਹੀ ਹੈ। ਇਹਨੇ ਹੀ ਜਿਹੜਾ ਇਹਦੇ ਨਾਲ ਵਾਲਾ ਸ਼ੂਟਰ ਹੈ, ਉਹ ਵੀ ਨਿਜ਼ਾਮੁਦੀਨ ਬਸਤੀ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ ਤੇ ਇਹ ਇਹਦਾ ਗੁਆਂਢੀ ਸੀ। ਇਹਨੇ ਇਹਨੂੰ ਅਪਰੋਚ ਕੀਤਾ ਕਿ ਇਹ ਮੋਟੀ ਰਕਮ ਮਿਲ ਰਹੀ ਹੈ ਤੇ ਇਹਨਾਂ ਨੇ ਫਿਰ ਉਹ ਫਾਇਰਿੰਗ ਨੂੰ ਅੰਜਾਮ ਦਿੱਤਾ।
ਸਰ, ਰਿਕਵਰੀ ਕੀ ਕੀ ਹੋਈ ਹੈ ਇਹਨਾਂ ਕੋਲੋਂ ਜੀ?
ਜੀ, ਅਜੇ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਪੁਲਿਸ ਰਿਮਾਂਡ ਦੇ ਦੌਰਾਨ ਜੋ ਨਵੀਂ ਗੱਲਾਂ ਸਾਹਮਣੇ ਆਉਣਗੀਆਂ, ਉਹ ਤੁਹਾਡੇ ਨਾਲ ਸਾਂਝੀ ਕੀਤੀਆਂ ਜਾਣਗੀਆਂ।
ਸਰ, ਇੱਕ ਗੱਲ ਹੋਰ ਸਾਹਮਣੇ ਆਈ ਹੈ, ਜਿਹੜਾ ਗੋਲਡੀ ਬਰਾੜ ਆ ਜੀ, ਇਹ ਫਿਰੋਜ਼ਪੁਰ, ਜਲਾਲਾਬਾਦ ਤੇ ਫਰੀਦਕੋਟ ਦੇ ਏਰੀਆ ਦੇ ਵਿੱਚ ਹੀ ਨੌਜਵਾਨਾਂ ਨੂੰ ਕੰਟੈਕਟਿੰਗ ਕਰ ਰਿਹਾ। ਜਿਹੜਾ ਮੋਹਾਲੀ ਦਾ ਮਰਡਰ ਕੇਸ ਹੋਇਆ, ਉਹਦੇ ਵਿੱਚ ਵੀ ਉੱਥੋਂ ਦੇ ਹੀ ਸ਼ੂਟਰ ਫੜੇ ਗਏ ਨੇ। ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੈ ਜੀ?
ਜੀ, ਇਹ ਜਿਹੜੇ ਗੈਂਗਸਟਰਸ ਹੁੰਦੇ ਨੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਇਹ ਸਾਰੇ ਜਿਹੜੇ ਵਲਨਰੇਬਲ ਯੂਥ ਹੁੰਦੇ ਨੇ, ਉਹਨਾਂ ਨੂੰ ਹੀ ਬਤੌਰ ਇਹ ਆਪਣਾ ਫੁੱਟ ਸੋਲਜਰਸ ਰਿਕਰੂਟ ਕਰਦੇ ਨੇ ਚੰਦ ਪੈਸਿਆਂ ਵਾਸਤੇ, ਜਿਨ੍ਹਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ, ਜਿਹਦੇ ਕਾਰਨ ਪੁਲਿਸ ਨੂੰ ਇਹਨਾਂ ਨੂੰ ਅਰੈਸਟ ਕਰਨਾ ਵੀ ਥੋੜਾ ਮੁਸ਼ਕਿਲ ਹੋ ਜਾਂਦਾ ਹੈ। ਇਸ ਲਈ ਜਨਰਲੀ ਇਹੋ ਜਿਹੇ ਹੀ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਹੈਗਾ, ਬਤੌਰ ਸ਼ੂਟਰ ਜਾਂ ਆਪਣੇ ਵੱਖ-ਵੱਖ ਮੁਕੱਦਮਿਆਂ ਵਿੱਚ ਕਰਿੰਦਿਆਂ ਦੀ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੈ।
ਤੇ ਸਰ, ਇਹਨਾਂ ਨੂੰ ਕੋਈ ਟ੍ਰੇਨਿੰਗ ਵਗੈਰਾ ਕੋਈ ਦਿੰਦੇ ਨੇ ਸ਼ੂਟਿੰਗ ਦੀ, ਜਿੱਦਾਂ ਇਹ ਸ਼ੂਟਰ ਬਣਦੇ ਨੇ ਫਿਰ ਜੀ, ਜਾਂ ਕਿੱਥੇ ਕੋਈ
ਨਹੀਂ ਜੀ, ਇਹਨਾਂ ਦੇ ਕੋਲ ਆਪਣਾ ਇਲੀਗਲ ਵੈਪਨ ਦਿੱਤੇ ਹੁੰਦੇ ਨੇ, ਉਸ ਦੇ ਨਾਲ ਹੀ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
Thank.